ਗੱਡੀਆਂ ਫਿਰ ਵੀ ਲਾ ਰਹੇ, ਆਪਣਾ ਨੁਕਸਾਨ ਕਰਨਗੇ, ਕਿਉਂਕਿ ਕੱਲ ਤੋਂ ਇਹ ਬਹੁਤ ਹਾਈ ਲੈਵਲ ਤੇ ਕਾਰਵਾਈ ਦੀ ਸ਼ੁਰੂ ਹੋਣੇ ਵਾਲੀ ਹੈ। ਜੇ ਬੰਦੇ ਆਣੇ ਤੋਂ ਨਹੀਂ ਹਟਣਗੇ, ਐਂਟਰੀ ਐਗਜ਼ਿਟ ਪੁਆਇੰਟ ਤੇ ਨਾਕੇ ਵੀ ਲੱਗਣਗੇ, ਸਭ ਕੁਝ ਹੋਏਗਾ ਜੀ। ਸਾਨੂੰ ਸ਼ਰਾਰਤੀ ਤੱਤਵ ਵਗੈਰਾ ਕਹਿ ਰਹੇ ਹੈ, ਤਾਂ ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹਾਂਗੇ ਕਿ ਇਹ ਜਿਹੜੀ ਲੈਂਗੁਏਜ ਹੈ ਨਾ, ਅਸੀਂ ਅੱਜ ਤੱਕ ਕਿਸੇ ਦੇ ਬਾਰੇ ਕੁਝ ਗਲਤ ਨਹੀਂ ਬੋਲਿਆ। ਜਦ ਹੁਣ ਜੋ ਕਰੜੀ ਕਾਰਵਾਈ ਬਣੇਗੀ ਉਹਨਾਂ ਤੇ ਹੋਏਗੀ, ਔਰ ਜੋ ਗਲਤ ਬਿਆਨ ਸਾਡੇ ਯੂਨੀਅਨ ਦੇ ਖਿਲਾਫ ਜਾਂ ਸਾਡੇ ਖਿਲਾਫ ਦੇਗਾ, ਉਸ ਤੇ ਵੀ ਜੋ ਬਣਦੀ ਕਾਰਵਾਈ ਹੋਏਗੀ।
ਦੋਸਤੋ, ਸਵਾਗਤ ਤੁਹਾਡਾ ਦਾ ਅਨਮਿਊਟ ਤੇ ਤੇ ਮੈਂ ਮਨੀਸ਼ ਕੁਮਾਰ। ਟਰਾਈ ਸਿਟੀ ਟੈਂਪੂ ਟਰੈਵਲ ਯੂਨੀਅਨ ਦੀ ਪ੍ਰੋਬਲਮ ਜਿਹੜੀ ਹੈਗੀ ਹੈ, ਵੱਧਦੀ ਜਾ ਰਹੀ ਹੈਗੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਇੰਨੀ ਜ਼ਿਆਦਾ ਪ੍ਰੋਬਲਮ ਹੁਣ ਫੇਸ ਕਰਨੀ ਪੈ ਰਹੀ ਹੈ ਕਿ ਉਹਨਾਂ ਨੇ ਪਿਛਲੇ ਦਿਨ ਜਾ ਕੇ ਹਿਮਾਚਲ ਵਾਲਿਆਂ ਨੂੰ ਕਿਹਾ ਵੀ ਸੀਗਾ ਕਿ ਤੁਸੀਂ ਇੱਥੋਂ ਸਵਾਰੀ ਜਿਹੜੀ ਹੈਗੀ ਹੈ ਨਾ ਚੁੱਕੋ, ਤਾਂ ਕਿ ਉਹਨਾਂ ਦਾ ਜਿਹੜਾ ਕੰਮ ਹੈਗਾ ਠੱਪ ਹੁੰਦਾ ਜਾ ਰਿਹਾ ਹੈਗਾ, ਪਰ ਕੁਝ ਵੀ ਜਿਹੜਾ ਹੈਗਾ ਅਸਰ ਨਹੀਂ ਹੋਇਆ। ਤੇ ਇਹਨਾਂ ਨੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਹੈ, ਪ੍ਰਸ਼ਾਸਨ ਨੇ ਕੁਝ ਆਰਡਰ ਵੀ ਜਿਹੜੇ ਹੈਗੇ ਆ ਦਿੱਤੇ ਨੇ ਅਧਿਕਾਰੀਆਂ ਨੂੰ। ਤੇ ਮੇਰੇ ਨਾਲ ਇਸ ਵਕਤ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ, ਉਹ ਮੇਰੇ ਨਾਲ ਮੌਜੂਦ ਹੈਗੇ ਆ। ਸਰ, ਕਿਆ ਕੁਝ ਕਹਿਣਾ ਚਾਹੋਗੇ, ਕਿਉਂਕਿ ਲਗਾਤਾਰ ਤੁਹਾਡੀ ਜਿਹੜੀ ਪਰੇਸ਼ਾਨੀਆਂ ਹੈਗੀਆਂ ਉਹ ਵੱਧਦੀ ਜਾ ਰਹੀਆਂ?
ਆਪਾਂ ਥੋੜਾ ਇਹ ਤੁਹਾਨੂੰ ਪਹਿਲਾਂ ਵੀ ਜਿਹੜੀ ਸ਼ੁਰੂ ਸ਼ੁਰੂ ਮਤਲਬ ਫਸਟ ਡੇ ਤੋਂ ਹੀ ਰਿਕੁਐਸਟ ਕਰ ਰਹੇ ਹਾਂ ਕਿ ਜਿਹੜੀ ਦਿੱਕਤ ਹੈ ਸਾਨੂੰ ਬਹੁਤ ਜ਼ਿਆਦਾ ਹੈ, ਔਰ ਉਹਦੀ ਪਿਕਅਪ ਡਾਊਨ ਰੇਟ ਤੋਂ ਜਿਹੜੀ ਹੋ ਰਹੀ ਹੈ, ਜਿਹੜਾ ਟੈਕਸ ਡਿਫਰੈਂਸ ਕਰਕੇ ਬੰਦੇ ਪਿਕਅਪ ਕਰ ਰਹੇ ਆ, ਤਾਂ ਉਹ ਅਸੀਂ ਦੇਖਿਆ ਉਹਦਾ ਘੱਟ ਅਸਰ ਪੈ ਰਿਹਾ। ਇੱਕ ਤਾਂ ਚਲਾਨੀ ਵਗੈਰਾ ਅਸੀਂ ਕਾਫੀ ਕਰਾ ਰਹੇ ਹਾਂ, ਪਲੱਸ ਆਪ ਵੀ ਜਾ ਕੇ ਲੋਕਾਂ ਨੂੰ ਸਮਝਾ ਰਹੇ ਹਾਂ, ਫਿਰ ਵੀ ਲੋਕ ਥੋੜੇ ਘੱਟ ਅਵੇਅਰ ਹੋ ਰਹੇ ਆ। ਇਸ ਕਰਕੇ ਅਸੀਂ ਹੋਰ ਡਿਪਾਰਟਮੈਂਟਸ ਵੀ ਜਿਹੜੇ ਪ੍ਰਸ਼ਾਸਨ ਦੇ ਇਨਵੋਲਵ ਕੀਤੇ ਆ, ਉਹਨਾਂ ਨੂੰ ਅਸੀਂ ਕਾਫੀ ਮਿਲੇ ਆ ਤੇ ਉਹਨਾਂ ਨੇ ਫਾਈਨਲੀ ਸਾਨੂੰ ਇਹ ਲੈਟਰ ਇਸ਼ੂ ਕੀਤਾ ਹੈ। ਇਹਦੇ ਵਿੱਚ ਸਾਰੇ ਡਿਪਾਰਟਮੈਂਟਸ ਜਿਹੜੇ ਕੰਸਰਨਡ ਹੈ, ਉਹਨਾਂ ਪੰਜ ਸੱਤ ਡਿਪਾਰਟਮੈਂਟ ਹੋਰ ਹੈ ਜਿਹੜੇ ਇਸ ਦੇ ਨਾਲ ਰਿਲੇਟਡ ਹੈ ਨਾ, ਉਹ ਵੀ ਚਲਾਨਿੰਗ ਹੁਣ ਸ਼ਾਇਦ ਸ਼ੁਰੂ ਕਰਨਗੇ। ਇਹ ਸਾਨੂੰ ਦੋ ਤਿੰਨ ਪੇਜ ਦਾ ਉਹਨਾਂ ਨੇ ਲੈਟਰ ਇਸ਼ੂ ਕੀਤਾ ਹੈ, ਠੀਕ ਹੈ ਨਾ ਜੀ? ਤੇ ਅਸੀਂ ਕੱਲ ਤੋਂ ਸ਼ਾਇਦ ਇਹ ਅਭਿਆਨ ਬਹੁਤ ਤੇਜ਼ੀ ਪਕੜੇਗਾ।
ਇਹ ਕਿੰਨੇ ਦਿਨ ਦਾ ਤੁਸੀਂ ਮਤਲਬ ਕਿ ਚੇਤਾਵਨੀ, ਤੁਸੀਂ ਮੈਨੂੰ ਦੱਸ ਰਹੇ ਸੀਗੇ ਕਿ ਮੈਂ ਚੇਤਾਵਨੀ ਇੱਕ ਤਰ੍ਹਾਂ ਦੇ ਸਾਡੀ ਯੂਨੀਅਨ ਜਿਹੜੀ ਹੈਗੀ ਹੈ ਚੇਤਾਵਨੀ ਕਰੂਗੀ ਕਿ ਤੁਹਾਨੂੰ ਇੰਨੇ ਦਿਨ ਤੱਕ ਤੁਸੀਂ ਆਪਣੀ ਗੱਡੀਆਂ ਚੱਕ ਲਓ, ਕਿਉਂਕਿ ਤੁਸੀਂ ਇਸ ਤੋਂ ਪਹਿਲਾਂ ਵੀ ਜਿਹੜੇ ਜਾ ਕੇ ਹੈਗੇ ਆ ਸਟੈਂਡ ਤੋਂ ਤੁਸੀਂ ਜਾ ਕੇ ਅਲੱਗ ਅਲੱਗ ਜਿੱਥੇ ਹਿਮਾਚਲ ਦੀ ਗੱਡੀਆਂ ਖੜੇ ਸੀ ਕਿ ਤੁਸੀਂ ਉਹਨਾਂ ਨੂੰ ਅਵੇਅਰ ਵੀ ਕੀਤਾ, ਐਕਟ ਵੀ ਪੜਾਇਆ, ਪਰ ਉਸ ਦਾ ਜਿਹੜਾ ਸਰ ਮੈਂ ਅਗਰ ਗੱਲ ਕਰਾਂ ਕਿ ਉਸ ਦਾ ਕੁਝ ਅਵੇਅਰ ਹੋਏ, ਉਹ ਗਏ ਉੱਥੋਂ?
ਕੁਝ ਲੋਕ ਤਾਂ ਅਵੇਅਰ ਹੋਏ ਆ ਜੀ ਤੇ ਗੱਡੀਆਂ ਕਾਫੀ ਥੋੜੀ ਘਟੀਆਂ ਆਣੀ, ਪਰ ਫਿਰ ਵੀ ਜਿਹੜੇ ਲੋਕ ਅਨਅਵੇਅਰ ਹੈ ਜਾਂ ਪਿੱਛੋਂ ਦੀ ਕੋਈ ਹੋਰ ਬੰਦਿਆਂ ਦੇ ਗਲਤ ਪੰਪ ਵਗੈਰਾ ਚ ਆ ਕੇ ਗੱਡੀਆਂ ਫਿਰ ਵੀ ਲਾ ਰਹੇ, ਆਪਣਾ ਨੁਕਸਾਨ ਕਰਨਗੇ, ਕਿਉਂਕਿ ਕੱਲ ਤੋਂ ਇਹ ਬਹੁਤ ਹਾਈ ਲੈਵਲ ਤੇ ਕਾਰਵਾਈ ਦੀ ਸ਼ੁਰੂ ਹੋਣੇ ਵਾਲੀ ਹੈ ਜੀ।
ਤੁਸੀਂ ਕਹਿ ਰਹੇ ਸੀ ਕਿ ਸਾਡੀ ਟੀਮ ਜਿਹੜੀ ਹੈਗੀ ਹੈ ਅਲੱਗ-ਅਲੱਗ ਥਾਵਾਂ ਤੇ ਜਾਏਗੀ, ਅਲੱਗ-ਅਲੱਗ ਜਗ੍ਹਾ, ਜਿੱਦਾਂ ਬੈਰੀਅਰ ਤੇ ਨਾਕੇ ਨੁਕੇ ਵੀ ਲਾਏਗੀ, ਉਸ ਦੇ ਬਾਰੇ ਥੋੜਾ ਦੱਸੋਗੇ ਜੀ?
ਉਹ ਕੱਲ ਤੋਂ ਸ਼ੁਰੂ ਕਰਾਂਗੇ ਸਰ। ਜੇ ਬੰਦੇ ਆਣੇ ਤੋਂ ਨਹੀਂ ਹਟਣਗੇ, ਐਂਟਰੀ ਐਗਜ਼ਿਟ ਪੁਆਇੰਟ ਤੇ ਨਾਕੇ ਵੀ ਲੱਗਣਗੇ, ਸਭ ਕੁਝ ਹੋਏਗਾ ਜੀ।
ਫਿਰ ਉਸੇ ਸਾਨੂੰ ਡਾਟਾ ਵੀ ਮੇਨਟੇਨ ਕਰਕੇ ਪ੍ਰੋਵਾਈਡ ਕਰਾਉਣਾ ਪਏਗਾ ਪ੍ਰਸ਼ਾਸਨ ਨੂੰ ਕਿ ਇਹ ਗੱਡੀ ਆ ਰਹੀ ਹੈ, ਇੰਨੇ ਦਿਨ ਉਹ ਕਰ ਰਹੀ ਹੈ। ਅਸੀਂ ਪਿਆਰ ਮੁਹੱਬਤ ਨਾਲ ਆਪਣੇ ਟਰਾਂਸਪੋਰਟਰ ਭਾਈਆਂ ਉਹਨਾਂ ਨੂੰ ਕਾਫੀ ਸਮਝਾ ਲਿਆ, ਪਰ ਉਹ ਜਦ ਨਹੀਂ ਹੁਣ ਹਟ ਰਹੇ, ਉਲਟਾ ਕੁਝ ਜਣੇ ਸਾਨੂੰ ਵਿੱਚ ਬਿਆਨ ਦੇ ਰਹੇ ਹੈ, ਮਤਲਬ ਹੋਰ ਯੂਨੀਅਨ ਲਗਾ ਲਓ, ਕੁਝ ਹੋਰ ਲੋਕ ਲਗਾ ਲਓ, ਸਾਨੂੰ ਸ਼ਰਾਰਤੀ ਤੱਤਵ ਵਗੈਰਾ ਕਹਿ ਰਹੇ ਹੈ। ਤਾਂ ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹਾਂਗੇ ਕਿ ਇਹ ਜਿਹੜੀ ਲੈਂਗੁਏਜ ਹੈ ਨਾ, ਅਸੀਂ ਅੱਜ ਤੱਕ ਕਿਸੇ ਦੇ ਬਾਰੇ ਕੁਝ ਗਲਤ ਨਹੀਂ ਬੋਲਿਆ। ਜਦ ਵੀ ਬੋਲਿਆ, ਟਰਾਂਸਪੋਰਟਰ ਭਾਈ, ਡਰਾਈਵਰ ਵੀਰ ਕਹਿ ਕੇ ਗੱਲ ਕੀਤੀ ਹੈ। ਚਾਹੇ ਕੋਈ ਆਪਣਾ ਟਰਾਂਸਪੋਰਟ ਦੀ ਹੋਰ ਯੂਨੀਅਨ ਹੈ, ਚਾਹੇ ਕੋਈ ਡਰਾਈਵਰਾਂ ਦੀ ਯੂਨੀਅਨ ਹੈ, ਜੇ ਇਸ ਤਰ੍ਹਾਂ ਦੀ ਕੋਈ ਲੈਂਗੁਏਜ ਸਾਡੇ ਬਾਰੇ ਯੂਜ਼ ਕਰੇਗਾ, ਸਾਡੀ ਰਜਿਸਟਰਡ ਟ੍ਰੇਡ ਯੂਨੀਅਨ ਹੈ, ਫਿਰ ਅਗਲੀ ਵਾਰ ਇੱਕ ਕੰਮ ਕਰਨ, ਆਪਣਾ ਐਡਰੈਸ ਤੇ ਫੋਨ ਨੰਬਰ ਨਾਲ ਦੇ ਦੇਣ, ਜੋ ਬਣਦੀ ਕਾਰਵਾਈ ਹੈ ਪ੍ਰਸ਼ਾਸਨ ਦੇ ਥਰੂ ਉਹਨਾਂ ਤੇ ਵੀ ਕਰਾਈ ਜਾਏਗੀ।
ਤੇ ਹੁਣ ਪ੍ਰਸ਼ਾਸਨ ਨੇ ਤੁਹਾਨੂੰ ਕੀ ਕੁਝ ਹੌਸਲਾ ਦਿੱਤਾ ਹੈਗਾ? ਕੀ ਕਹਿਣਾ ਹੈ ਪ੍ਰਸ਼ਾਸਨ ਦਾ, ਕਿ ਇੱਕ ਲੈਟਰ ਵੀ ਜਾਰੀ ਕੀਤਾ ਉਹਨਾਂ ਨੇ, ਅਧਿਕਾਰੀਆਂ ਨੂੰ ਵੀ ਦਿੱਤਾ ਹੈ? ਕਿਆ ਲੱਗਦਾ ਤੁਹਾਨੂੰ ਅੱਗੇ ਕਾਰਵਾਈ ਚੱਲ ਰਹੀ ਹੈ? ਤੇ ਹੁਣ ਤੱਕ ਕਿੰਨੇ ਕੁ ਤੁਸੀਂ ਚਲਾਨ ਕਟਾ ਚੁੱਕੇ ਹੋ?
ਚਲਾਨ ਤਾਂ ਅਪਰੋਕਸੀਮੇਟਲੀ 500 ਤੋਂ 700 ਦੇ ਕਰੀਬ ਹੋ ਚੁੱਕੇ ਆ ਜੀ। ਉਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਤੇ ਅਵੇਅਰ ਹੋ ਕੇ ਕੁਝ ਲੋਕ, ਜਿਸ ਤਰ੍ਹਾਂ ਲਾਸਟ ਅਸੀਂ ਫਰਾਈਡੇ ਤੋਂ ਆਪ ਅਵੇਅਰ ਕਰਨਾ ਸ਼ੁਰੂ ਕੀਤਾ ਸੀਗਾ, ਕੁਝ ਲੋਕਾਂ ਨੇ ਰਿਕੁਐਸਟ ਕੀਤੀ ਕਿ ਸਾਨੂੰ ਨੌਲੇਜ ਨਹੀਂ ਸੀਗੀ, ਸਾਨੂੰ ਇੱਕ ਦੋ ਦਿਨ ਵਾਸਤੇ ਅਲਾਓ ਕਰੋ। ਅਸੀਂ ਮੰਡੇ ਤੱਕ ਅਲਾਓ ਕੀਤਾ। ਫਿਰ ਅਸੀਂ ਮੰਡੇ ਨੂੰ ਚੈੱਕ ਕੀਤੀ ਹੈ, ਗੱਡੀਆਂ ਫੇਰ ਆਈਆਂ ਹੋਈਆਂ ਸੀਗੀਆਂ। ਜਿਹੜੀ ਰਿਪੀਟਿਵ ਗੱਡੀ ਆਈ ਸੀ, ਉਹ ਤਾਂ ਅਸੀਂ ਇਮੀਡੀਏਟਲੀ ਉਹਨੂੰ ਕਿਹਾ, ਬਾਈ ਤੂੰ ਤਾਂ ਚਲੀ ਜਾ। ਸੈਕੰਡਲੀ, ਉਹਨਾਂ ਨੂੰ ਫਿਰ ਅਸੀਂ ਲਾਸਟ ਇਹੀ ਕਿਹਾ ਕਿ ਬਾਈ ਹੁਣ ਜੇ ਤੁਸੀਂ ਆਓਗੇ ਤਾਂ ਹੁਣ ਤਾਂ ਅਸੀਂ ਫੋਨ ਕਰਕੇ ਜੋ ਵੀ ਕੰਸਰਨ ਡਿਪਾਰਟਮੈਂਟ ਹੈ ਉਹਨੂੰ ਬੁਲਾਵਾਂਗੇ। ਇਵਨ ਪੁਲਿਸ ਨੂੰ ਵੀ ਹੁਣ ਪਾਵਰ ਦੇ ਦਿੱਤੀ ਹੈ ਨਾ ਚਲਾਨ ਦੀ, ਰਿਗਾਰਡਿੰਗ ਜਿਹੜਾ ਮਿਸਮੈਚ ਆਫ ਪਰਮਿਟ ਹੈ ਨਾ, ਉਹਦਾ ਚਲਾਨ ਹੁਣ ਪੁਲਿਸ ਵੀ ਕਰੇਗੀ। ਆਪਣਾ ਉਹਨਾਂ ਨੇ ਜੋ ਲੈਟਰ ਇਸ਼ੂ ਕੀਤਾ ਹੈ, ਉਹ SSP madam plus DSP traffic ਨੂੰ ਵੀ ਨਾਲ ਇਸ਼ੂ ਕੀਤਾ ਹੈ ਜੀ।
ਕਿਹੜੇ ਕਿਹੜੇ ਅਧਿਕਾਰੀਆਂ ਨੂੰ ਜਾਰੀ ਕੀਤੇ ਗਏ ਨੇ ਜਿਹੜੇ ਆਦੇਸ਼ ਨੇ?
ਇਹ ਜਿਹੜੇ ਐਮਸੀ ਦੀ ਤੇ ਲੈਂਡ ਤੇ ਉਹ ਖੜਦੇ ਆ, ਚਾਹੇ ਪੇਡ ਤੇ ਖੜਨ ਚਾਹੇ ਅਨਪੇਡ ਤੇ ਨਾ, ਫ੍ਰੀ ਪਾਰਕਿੰਗ ਵਿੱਚ ਕਰੇ ਜਾਂ ਪੇਡ ਪਾਰਕਿੰਗ ਵਿੱਚ, ਉਹਨਾਂ ਦੇ ਕੰਸਰਨ ਜਿਹੜਾ ਡਿਪਾਰਟਮੈਂਟ ਹੈ, ਇੰਜੀਨੀਅਰਿੰਗ ਡਿਪਾਰਟਮੈਂਟ ਔਰ ਇਨਫੋਰਸਮੈਂਟ, ਪਲੱਸ ਉਸ ਤੋਂ ਇਲਾਵਾ ਐਸਐਸਪੀ ਮੈਡਮ ਨੂੰ ਕੀਤਾ ਹੈ, ਉਸ ਤੋਂ ਇਲਾਵਾ ਡੀਐਸਪੀ ਟ੍ਰੈਫਿਕ ਨੂੰ ਵੀ ਕੀਤਾ ਹੈ ਨਾਲ ਅਵੇਅਰ। ਡੀਸੀ ਦੇ ਵੱਲੋਂ ਇਹ ਲੈਟਰ ਜਾਰੀ ਕੀਤਾ ਗਿਆ ਤੇ ਇਹਦੇ ਮਤਲਬ ਜੋ ਹੁਣ ਕਨਸੀਕੁਐਂਸਿਸ ਆ, ਆਫਟਰ ਕਨਸੀਕੁਐਂਸਿਸ ਉਹਨੂੰ ਆਪ ਫੇਸ ਕਰਨਗੇ। ਅਸੀਂ ਤਾਂ ਜਿੰਨਾ ਸਮਝਾ ਸਕਦੇ ਸੀ ਸਮਝਾਇਆ। ਆਲਮੋਸਟ ਮੇਰਾ ਖਿਆਲ ਤੁਸੀਂ ਵੀ ਸਾਡਾ ਚੌਥਾ ਪੰਜਵਾਂ ਇੰਟਰਵਿਊ ਲੈ ਰਹੇ ਹੋ, ਆਲਮੋਸਟ ਮੰਥ ਹੀ ਹੋ ਗਿਆ ਉਹਨਾਂ ਨੂੰ ਸਮਝਾਉਂਦੇ ਹੋਏ। ਹੁਣ ਜੋ ਕਰੜੀ ਕਾਰਵਾਈ ਬਣੇਗੀ ਉਹਨਾਂ ਤੇ ਹੋਏਗੀ, ਔਰ ਜੋ ਗਲਤ ਬਿਆਨ ਸਾਡੇ ਯੂਨੀਅਨ ਦੇ ਖਿਲਾਫ ਜਾਂ ਸਾਡੇ ਖਿਲਾਫ ਦੇਗਾ, ਉਸ ਤੇ ਵੀ ਜੋ ਬਣਦੀ ਕਾਰਵਾਈ ਹੋਏਗੀ, ਜ਼ਰੂਰ ਹੋਏਗੀ।
ਭਾਜੀ, ਐਜ਼ ਪਰ ਐਕਟ ਵੀ ਤੁਸੀਂ ਸਮਝਾਇਆ ਲੋਕਾਂ ਨੂੰ, ਪਰ ਐਕਟ ਦੇ ਤਹਿਤ ਵੀ ਮਤਲਬ ਹਿਮਾਚਲ ਦੀ ਟਰਾਂਸਪੋਰਟ ਤੁਹਾਡੇ ਲਿੰਕ 'ਚ ਹੋਣੇ ਜਾਂ ਉੱਤਰਾਖੰਡ ਦੇ ਜਾਂ ਕਿਤੇ ਵੀ ਉਹ ਤੁਹਾਡੇ ਲਿੰਕ 'ਚ ਹੋਣੇ, ਤੁਸੀਂ ਉਹਨਾਂ ਦੇ ਨਾਲ ਗੱਲਬਾਤ ਨਹੀਂ ਕੀਤੀ? ਕਿਉਂਕਿ ਇਹ ਤਾਂ ਐਕਟ ਬੋਲ ਰਿਹਾ ਹੈ ਕਿ ਐਕਟ ਦੇ ਤੁਸੀਂ ਸਵਾਰੀ ਚੱਕ ਹੀ ਨਹੀਂ ਸਕਦੇ, ਤੁਸੀਂ ਚੰਡੀਗੜ੍ਹ ਤੋਂ ਚੱਕ ਸਕਦੇ ਹੋ, ਉਹ ਹਿਮਾਚਲ ਤੋਂ ਚੱਕ ਸਕਦੇ ਨੇ।
ਅਸੀਂ ਉਹਨਾਂ ਨੂੰ ਕਾਫੀ ਸਮਝਾਇਆ। ਬਾਰ-ਬਾਰ ਵੀਡੀਓ ਜਾਰੀ ਕਰਨੇ ਦਾ ਇਹੀ ਪਰਪਸ ਹੈ ਜੀ, ਤਾਂ ਕਿ ਉਹਨਾਂ ਦਾ ਨੁਕਸਾਨ ਨਾ ਹੋਏ। ਸਾਨੂੰ ਵੀ ਪਤਾ ਆਲਰੇਡੀ ਕੰਮ ਥੋੜਾ ਮੰਦਾ ਹੋ ਜਾਂਦਾ ਬਰਸਾਤਾਂ 'ਚ।
ਤੇ ਇਸ ਕਰਕੇ ਉਹਨਾਂ ਨੂੰ ਬਾਰ-ਬਾਰ ਅਵੇਅਰ ਕਰ ਰਹੇ ਹਾਂ। ਚਲਾਨ ਵਗੈਰਾ ਹੁੰਦਾ, ਅਗਲੇ ਨੋਮੀਨਲ ਰੇਟਸ ਤੇ ਪਹਿਲੇ ਹੀ ਬਹੁਤ ਜ਼ਿਆਦਾ ਡਾਊਨ ਰੇਟ ਤੇ ਉਰੇ ਆਉਂਦੇ, ਉਰੋਂ ਚਲਾਨ ਕਰਾ ਕੇ ਜਾ ਰਹੇ, ਉਹ ਕਿਆ ਬਚਾਣਗੇ?
ਚਲਾਨ ਦੀ ਅਮਾਉਂਟ ਥੋੜੀ ਦੱਸੋਗੇ ਜੀ, ਕੀ ਅਮਾਉਂਟ ਹੈ ਚਲਾਨ?
ਚਲਾਨ ਦੀ ਅਮਾਉਂਟ ਉਰੇ 10,000 ਕੀਤੀ ਹੋਈ ਹੈਗੀ, ਜੋ ਕਿ ਆਉਣੇ ਵਾਲੇ ਟਾਈਮ ਵਿੱਚ ਵਧਾ ਕੇ first time 10, second time 20, third time 50, ਉਸ ਤੋਂ ਬਾਅਦ 1 ਲੱਖ ਰੁਪਇਆ ਤੇ ਮੇਬੀ ਪਰਮਿਟ ਕੈਂਸਲੇਸ਼ਨ। ਅਸੀਂ ਇਹ ਵੀ ਡਿਮਾਂਡ ਕੀਤੀ ਹੈ ਕਿ ਜਿਹੜਾ ਚਲਾਨ ਦਾ ਤੁਸੀਂ ਮਿਸਯੂਜ਼ ਆਫ ਪਰਮਿਟ ਦਾ ਚਲਾਨ ਦਾ ਅਮਾਉਂਟ ਬਹੁਤ ਘੱਟ ਹੈ, ਇਸ ਕਰਕੇ ਲੋਕ ਜ਼ਿਆਦਾ ਆ ਰਹੇ। 10,000 ਦਾ ਚਲਾਨ ਕਰਾ ਕੇ ਅਗਲੇ ਨੂੰ ਵਹਿ ਮਹੀਨਾ ਮੇਰਾ ਚਲਾਨ ਵੈਲਿਡ ਹੈ, ਉਹ ਚੀਜ਼ ਨਹੀਂ ਹੈ। ਜੇ ਦੁਬਾਰਾ ਆਏਗਾ ਫਿਰ ਚਲਾਨ ਹੋਏਗਾ। ਉਸ ਤੋਂ ਇਲਾਵਾ ਅਸੀਂ ਤਾਂ ਇੱਕ ਅੱਛੀ ਚੀਜ਼ ਦੀ ਸ਼ੁਰੂਆਤ ਕੀਤੀ ਹੈ। ਅਸੀਂ ਐਕਟ ਦੇ ਹਿਸਾਬ ਨਾਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹ ਕੰਮ ਕਰ ਰਹੇ ਹਾਂ। ਅਸੀਂ ਕੁਝ ਗਲਤ ਨਹੀਂ ਕਰ ਰਹੇ। ਸਾਡੇ ਡਰਾਈਵਰਾਂ ਨਾਲ ਉੱਪਰ ਜਾ ਕੇ ਮਾਰਕਟਾਈ ਵੀ ਹੁੰਦੀ, ਸਭ ਹੁੰਦੀ ਹੈ। ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਉਹ ਕੰਮ ਕਰਦੇ ਆ, ਪਰ ਅਸੀਂ ਉਹ ਕੰਮ ਬਿਲਕੁਲ ਨਹੀਂ ਕਰ ਰਹੇ। ਕੋਈ ਵੀ ਬੰਦਾ ਦੱਸ ਦੇ ਜੇ ਅਸੀਂ ਕਿਸੇ ਨੂੰ ਇੱਕ ਵੀ ਸ਼ਬਦ ਗਲਤ ਬੋਲਿਆ ਜਾਂ ਕਿਸੇ ਨੂੰ ਮਤਲਬ ਕੋਈ ਕਿਸੇ ਤਰ੍ਹਾਂ ਦਾ ਗਲਤ ਉਹ ਨਹੀਂ ਕੀਤੀ। ਐਕਟ ਦੇ ਹਿਸਾਬ ਨਾਲ ਆਪਾਂ ਕਿਹਾ ਜਾਓ ਵੀ ਜੇ ਤੁਹਾਡਾ ਉਰੇ ਪਿਕਅਪ ਨਹੀਂ ਬਣਦਾ, ਸਮਝਾਇਆ ਨਹੀਂ, ਜਿਹੜੇ ਸਮਝੇ ਅਸੀਂ ਲੋਕੇਸ਼ਨ ਵਗੈਰਾ ਸੈਂਡ ਕਰਤੀ, ਜੋ ਪ੍ਰਸ਼ਾਸਨ ਦੀ ਬਣਦੀ ਕਾਰਵਾਈ ਉਸ ਤੇ ਹੋਗੀ। ਉਸ ਤੋਂ ਇਲਾਵਾ ਅਸੀਂ ਜਿਹੜਾ ਇਹ ਕੰਮ ਸ਼ੁਰੂ ਕੀਤਾ, ਇਹ ਕੰਮ ਦਿੱਲੀ ਵਿੱਚ ਵੀ ਸ਼ੁਰੂ ਹੋ ਗਿਆ। ਦਿੱਲੀ ਵਿੱਚ ਵੀ ਉਹਨਾਂ ਨੇ ਕਹਿ ਤਿਆ ਕਿ ਯੂਪੀ ਔਰ ਉੱਤਰਾਖੰਡ ਦੀ ਜਿਹੜੀ ਗੱਡੀ ਹੈ, ਉਹ ਬਾਹਰ ਤੋਂ ਹੀ ਗੱਡੀ ਨੂੰ ਉਰੇ ਪਿਕਅਪ ਅਲਾਉ ਨਹੀਂ ਕਰਾਂਗੇ। ਉਸ ਤੋਂ ਇਲਾਵਾ ਉੱਤਰਾਖੰਡ ਵਾਲਿਆਂ ਨੇ ਵੀ ਕਹਿ ਤਿਆ ਕਿ ਅਸੀਂ ਬਾਹਰ ਦੀ ਗੱਡੀ ਨੂੰ ਪਿਕਅਪ ਅਲਾਉ ਨਹੀਂ ਕਰਾਂਗੇ, ਆਪਣੀ ਹੋਮ ਸਟੇਟ ਤੋਂ ਪਿਕਅਪ ਕਰੋ, ਸਾਡੇ ਉਰੇ ਘੁਮਾਓ, ਕੋਈ ਦਿੱਕਤ ਨਹੀਂ ਹੈ। ਅਸੀਂ ਵੀ ਇਹੀ ਚੀਜ਼ ਕਹਿੰਦੇ ਆ, ਤੁਸੀਂ ਉੱਥੋਂ ਦੀ ਪਿਕਅਪ ਕਰੋ, ਉਰੇ ਘੁਮਾਓ, ਛੱਡ ਕੇ ਸਵਾਰੀ ਜਾਓ, ਪਿਕਅਪ ਅਲਾਉਡ ਨਹੀਂ ਹੈ ਐਸ ਪਰ ਐਕਟ। ਉਹ ਪੜ੍ਹੇ ਲਿਖੇ ਬੰਦੇ ਹੋਣ ਦੇ ਬਾਵਜੂਦ ਕੁਝ ਯੂਨੀਅਨਸ ਉਹਨਾਂ ਨੂੰ ਮਿਸਗਾਈਡ ਕਰ ਰਹੀਆਂ। ਉਹ ਇਸ ਚੱਕਰ ਵਿੱਚ ਹੈ ਕਿ ਉਹ ਯੂਨੀਅਨ ਚੰਡੀਗੜ੍ਹ ਦਾ ਕੋਈ ਫੈਸਲਾ ਲੈ ਲੈਣਗੇ। ਅਸੀਂ ਤੁਹਾਨੂੰ ਦੱਸ ਦਈਏ, ਸਾਡੀ ਚੰਡੀਗੜ੍ਹ ਦੀ ਇਕਲੌਤੀ ਯੂਨੀਅਨ ਹੈ। ਚੰਡੀਗੜ੍ਹ ਦਾ ਫੈਸਲਾ ਅਸੀਂ ਕਿਸੇ ਦੇ ਹੱਥ 'ਚ ਨਹੀਂ ਛੱਡਣਾ, ਠੀਕ ਹੈ। ਆਪਾਂ 3 ਕੁ ਦਿਨ ਜਿਹੜੀ ਕਾਰਵਾਈ ਵਗੈਰਾ ਚੱਲੇਗੀ, ਜੇ ਅਗਰ ਕਿਸੇ ਨੂੰ ਕੋਈ ਦਿੱਕਤ ਹੈ, ਉਰੇ ਆ ਕੇ ਸਾਨੂੰ ਮਿਲ ਲੇ, ਸਾਡਾ ਆਫਿਸ ਹੈਗਾ, ਅਸੀਂ ਮਨਾਹੀ ਨਹੀਂ ਕਰ ਰਹੇ। 4 ਤਰੀਕ ਤੋਂ ਮਤਲਬ ਪੂਰੀ ਟੀਮ ਸਾਡੀ ਅਹਿਮਦਾਬਾਦ ਜਾ ਰਹੀ ਹੈ, ਕੋਈ ਟ੍ਰੇਡ ਫੇਅਰ ਵਗੈਰਾ ਹੁੰਦਾ ਨਾ, ਉੱਥੇ ਪਾਰਟਿਸਿਪੇਟ ਕਰਾਂਗੇ। ਉੱਥੋਂ ਦੀ ਸੂਰਤ ਕਰਕੇ ਫਿਰ ਅਸੀਂ ਵਾਪਸ ਆਵਾਂਗੇ 13-14 ਤਰੀਕ ਤੱਕ। 3 ਕੁ ਦਿਨ ਅਸੀਂ ਅਵੇਲੇਬਲ ਆ।
3 ਦਿਨ ਤੱਕ ਤੁਸੀਂ ਅਵੇਅਰਨੈਸ ਚਲਾਓਗੇ ਆਪਾਂ ਤੁਹਾਡੇ,
ਬਿਲਕੁਲ ਬਿਲਕੁਲ, ਅਵੇਅਰਨੈਸ ਵੀ ਚਲਾਵਾਂਗੇ ਤੇ ਅਵੇਲੇਬਲ ਵੀ ਹਾਂ, ਜੇ ਕਿਸੇ ਨੇ ਆ ਕੇ ਗੱਲਬਾਤ ਕਰਨੀ ਹੈ। 3 ਦਿਨ ਤੱਕ ਅਸੀਂ ਅਵੇਲੇਬਲ ਹਾਂ।
ਤੇ 3 ਦਿਨ ਤੋਂ ਬਾਅਦ ਅਗਲਾ ਰੁਖ ਤੁਹਾਡਾ ਕੀ ਹੋਏਗਾ ਜੀ?
ਜੋ ਅਸੀਂ ਤਾਂ ਸਾਡੀ ਟੀਮ ਬਾਹਰ ਚੱਲ ਜਾਏਗੀ, ਪਿੱਛੋਂ ਜਿਹੜੀ ਬਚੀ ਹੋਈ ਟੀਮ ਆਪਣੀ ਕਾਰਵਾਈ ਪ੍ਰਸ਼ਾਸਨ ਦੇ ਨਾਲ ਮਿਲ ਕੇ ਕਰਦੀ ਰਹੇਗੀ। ਹਾਂਜੀ।
ਚਲਾਨ ਉਹਦਾ ਚਲਾਨਿੰਗ ਦੀ ਜਿਹੜੀ ਕਾਰਵਾਈ ਹੈ ਉਹ ਕਰਾਏਂਗੇ ਤੁਸੀਂ ਪੂਰੀ, ਹੈ ਨਾ?
ਚਲਾਨਿੰਗ ਵੀ ਹੋਏਗੀ, ਇੰਪਾਊਂਡ ਵੀ ਹੋਏਗੀ ਗੱਡੀਆਂ ਜੇ ਬਾਰ-ਬਾਰ ਕੋਈ ਸੈਕਿੰਡ ਟਾਈਮ ਆ ਗਈ। ਉਸ ਤੋਂ ਇਲਾਵਾ ਆਪਣਾ ਜੋ ਐਮਸੀ ਦਾ ਚਲਾਨ ਹੈ, weight ਦੇ ਹਿਸਾਬ ਨਾਲ ਵੀ ਹੈ, ਆਪਸ਼ਨਲ ਹੁੰਦਾ ਹੈ। ਜੇ weight ਦੇ ਹਿਸਾਬ ਨਾਲ ਚਲਾਨ ਕਰਤੇ ਉਹਨਾਂ ਨੇ, ਉਹ ਬਹੁਤ ਜ਼ਿਆਦਾ ਵੱਡਾ ਚਲਾਨ ਬਣ ਜਾਏਗਾ, ਉਹ ਵੀ ਉਹਨਾਂ ਨੂੰ ਅਵੇਅਰ ਹੋਣਾ ਚਾਹੀਦਾ ਹੈ। ਤਾਂ ਉਸ ਹਿਸਾਬ ਨਾਲ ਅਸੀਂ ਇਹੀ ਬਾਰ-ਬਾਰ ਰਿਕੁਐਸਟ ਕਰ ਰਹੇ ਆਪਣੇ ਟਰਾਂਸਪੋਰਟਰ ਭਾਈਆਂ ਨੂੰ, ਉਰੇ ਨਾ ਆਓ, ਉਰੋਂ ਪਿਕਅਪ ਬੰਦ ਹੈ। ਹਾਂਜੀ, ਬਿਲਕੁਲ, ਸਾਨੂੰ ਸਾਡਾ ਪਤਾ ਹੈ ਜੀ, ਅਸੀਂ ਪਿਛਲੇ ਇੰਟਰਵਿਊ 'ਚ ਵੀ ਦੱਸਿਆ, 15 ਦੇ ਕਰੀਬ ਸਾਡੇ ਸਟੈਂਡ ਸੀਲ ਹੋ ਚੁੱਕੇ ਆ, ਠੀਕ ਹੈ ਨਾ ਜੀ।
ਬਹੁਤ ਨੁਕਸਾਨ ਤੁਸੀਂ ਝੇਲਿਆ ਇਸ ਪੂਰੇ।
ਉਸ ਤੋਂ ਇਲਾਵਾ ਗੱਡੀਆਂ 22 22, 23 23 ਮਾਡਲ ਗੱਡੀਆਂ ਵਿੱਚ EMI available ਹੈ ਫੋਰ ਸੇਲ ਵਾਸਤੇ। ਪਹਿਲਾਂ ਜੂਨ ਤੱਕ ਐਂਡ ਤੱਕ ਕੰਮ ਚੱਲਦਾ ਸੀ, ਜੁਲਾਈ ਅਮਰਨਾਥ ਵਗੈਰਾ ਚੱਲਦਾ ਸੀ। ਐਤਕੀ ਵਾਰ ਬਰਸਾਤਾਂ ਨੇ ਸਾਰਾ ਕੰਮ, ਪਿਛਲੇ ਸਾਲ ਦੀ ਬਰਸਾਤ ਇੰਨੀ ਜ਼ਿਆਦਾ ਹੋਈ ਹਿਮਾਚਲ ਵਿੱਚ, ਠੀਕ ਹੈ, ਉਸ ਕਰਕੇ ਐਤਕੀ ਵਾਰ ਬੁਕਿੰਗ ਦੀ ਕੈਂਸਲੇਸ਼ਨ ਜ਼ਿਆਦਾ ਹੈ। ਕੰਮ ਬਿਲਕੁਲ ਹੈ ਹੀ ਨਹੀਂ, ਇੱਕ ਤਰ੍ਹਾਂ ਤੋਂ ਠੱਪ ਹੈ। ਬਚਿਆ ਕੁਚਿਆ ਕੰਮ ਇਹ ਹਿਮਾਚਲ ਵਾਲੇ ਚੱਕ ਰਹੇ ਆ ਡਾਊਨ ਰੇਟ ਵਿੱਚ, ਸਾਡੀ ਉਹਦੇ ਖਿਲਾਫ ਹੀ ਲੜਾਈ ਹੈ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ। ਆਹ ਸੀਗੇ ਸਾਡੇ ਨਾਲ ਪ੍ਰਧਾਨ ਰੋਹਿਤ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਹੈਗਾ ਉਹਨਾਂ ਦਾ ਕੰਮ ਬਹੁਤ ਜ਼ਿਆਦਾ ਠੱਪ ਹੋ ਗਿਆ ਤੇ ਪ੍ਰਸ਼ਾਸਨ ਨੇ ਜਿਹੜੇ ਹੈਗੇ ਆ ਆਰਡਰ ਵੀ ਜਾਰੀ ਕੀਤੇ ਨੇ ਕਿ ਜੇਕਰ ਉੱਥੋਂ ਸਵਾਰੀ ਚੱਕਦੇ ਆ ਤਾਂ ਪ੍ਰਸ਼ਾਸਨ ਜਿਹੜਾ ਹੈਗਾ ਉਹਨਾਂ ਦਾ ਚਲਾਨ ਕਰੇਗਾ, ਕਿਉਂਕਿ ਚੰਡੀਗੜ੍ਹ ਡੀਸੀ ਨੇ ਜਿਹੜੇ ਹੈਗੇ ਆਰਡਰ ਜਾਰੀ ਕੀਤੇ ਨੇ ਐਸਐਸਪੀ ਨੂੰ ਤੇ ਐਮਸੀ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਆਰਡਰ ਜਾਰੀ ਕੀਤੇ ਨੇ, ਐਸਡੀਐਮ ਨੂੰ ਵੀ ਆਰਡਰ ਜਾਰੀ ਕੀਤੇ ਨੇ। 3 ਦਿਨ ਤੱਕ ਜਿਹੜੇ ਹੈਗੇ ਵੈਨ ਚਲਾਉਂਗੇ, ਇਹਨਾਂ ਦੀ ਟੀਮਾਂ ਜਾਊਂਗੀਆਂ ਅਲੱਗ-ਅਲੱਗ ਜਗ੍ਹਾ ਤੇ, ਅਲੱਗ-ਅਲੱਗ ਥਾਵਾਂ ਤੇ ਕਿ ਤੁਸੀਂ ਇੱਥੋਂ ਸਵਾਰੀ ਨਾ ਚੱਕੋ। ਉਸ ਤੋਂ ਬਾਅਦ ਵੀ ਜੇ ਹਿਮਾਚਲ ਵਾਲੇ ਨਹੀਂ ਮੰਨਦੇ ਜਾਂ ਕਿਤੇ ਹੋਰ ਸਟੇਟ ਵਾਲੇ ਨਹੀਂ ਮੰਨਦੇ ਤਾਂ ਪ੍ਰਸ਼ਾਸਨ ਬਣਦੀ ਕਾਰਵਾਈ ਉਹਨਾਂ ਦੇ ਉੱਤੇ ਕੀਤੀ ਜਾਵੇ ਕਰੇਗਾ। ਇਹਦੇ ਸਾਨੂੰ ਚਲਾਨ ਦੀ ਅਮਾਉਂਟ ਜਿਹੜੀ ਹੈਗੀ ਦੱਸਦੇ ਕਿ 10 ਤੋਂ 20 ਹਜ਼ਾਰ ਤੇ ਇਸ ਤੋਂ ਬਾਅਦ ਕੁਝ ਗੱਡੀਆਂ ਡੰਪ ਵੀ ਜਿਹੜੀ ਹੈਗੀ ਆ ਉਹ ਕੀਤੀ ਜਾਊਗੀ।
ਉਸ ਤੋਂ ਇਲਾਵਾ ਅਗਰ ਕਿਸੇ ਨੂੰ ਲੱਗਦਾ ਹੈ ਕਿ ਅਸੀਂ ਕੁਝ ਮਤਲਬ ਉਹ ਨਹੀਂ ਹੈ, ਆਪਣੇ ਟਰਾਂਸਪੋਰਟਰ ਭਾਈ ਹੈ, ਜੇ ਕਿਸੇ ਨੂੰ ਲੱਗਦਾ ਕੋਈ ਗੱਲਬਾਤ ਕਰਨੀ, ਸਾਡੇ ਆਪਾਂ ਅਵੇਲੇਬਲ ਹੈ ਔਰ ਜਦ ਮਰਜ਼ੀ ਫੋਨ ਕਰਕੇ ਆਓ, ਕੋਈ ਦਿੱਕਤ ਨਹੀਂ ਹੈ। ਨੈਟ ਤੇ ਆਪਣੇ ਨੰਬਰ ਅਵੇਲੇਬਲ ਹੈ, ਫੋਨ ਕਰੇ ਸੀ ਕਿ ਅਸੀਂ 3 ਦਿਨ ਅਵੇਲੇਬਲ ਹਾਂ, 4 ਤਰੀਕ ਤੋਂ ਅਸੀਂ ਆਊਟ ਆਫ ਸਟੇਸ਼ਨ ਜਾਣਾ ਹੈ।
ਤਾਂ ਇਹ ਸੀਗੇ ਸਾਡੇ ਨਾਲ try city ਟੈਂਪੂ ਟਰੈਵਲਰ ਯੂਨੀਅਨ ਦੇ ਪ੍ਰਧਾਨ ਰੋਹਿਤ ਰਘੂਵੰਸ਼ੀ ਜੀ। ਚੰਡੀਗੜ੍ਹ ਤੋਂ The Unmute ਦੇ ਲਈ ਮਨੀਸ਼ ਕੁਮਾਰ ਦੀ ਰਿਪੋਰਟ।